ਪਰਮ ਸਤਿਕਾਰਯੋਗ ਪਿਆਰੇ ਖਾਲਸਾ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Jathedar Budha Dal Doaba ਸ਼੍ਰੋਮਣੀ ਮਿਸਲ ਸ਼ਹੀਦਾਂ ਪੰਥ ਅਕਾਲੀ ਬੁੱਢਾ ਦਲ ਦੁਆਬਾ ਦਾ ਮੀਤ ਜਥੇਦਾਰ ਹੋਣ ਦੇ ਨਾਤੇ ਸਮੁੱਚੇ ਦੇਸ਼ ਵਾਸੀਆਂ ਦੇ ਨਾਲ ਜੋ ਕੱਲ੍ਹ jammu kashmir ਦੇ ਵਿੱਚ ਜਿਹੜੇ ਪਾਕਿਸਤਾਨ ਤੋਂ ਕੁਝ ਦਰਿੰਦੇ ਆਏ ਹੋਏ ਸੀ, ਅੱਤਵਾਦੀ ਆਏ ਹੋਏ ਸੀ, ਜਿਨ੍ਹਾਂ ਨੇ ਨਿਹੱਥੇ ਨਿਰਦੋਸ਼ ਮਾਸੂਮ ਲੋਕ ਜਿਹੜੇ ਸੈਲਾਨੀ ਸਨ, ਜਿਹੜੇ jammu kashmir ਦੇ ਵਿੱਚ ਆਪਣੀਆਂ ਕੁਝ ਛੁੱਟੀਆਂ ਦਾ ਅੱਜ ਕੱਲ੍ਹ ਮੌਸਮ ਚੱਲਦਾ, ਗਰਮੀ ਦਾ ਮਾਹੌਲ ਚੱਲਦਾ, ਸਾਰੇ ਦੇਸ਼ ਵਾਸੀ ਜਾਂਦੇ ਹਨ ਆਪਣੇ ਦੇਸ਼ ਦੇ ਵਿੱਚ ਸੈਰ ਸਪਾਟਾ ਕਰਨ ਵਾਸਤੇ, ਜੋ ਸੈਰ ਸਪਾਟਾ ਕਰਨ ਗਏ ਹੋਏ ਸੀ ਉਹਨਾਂ ਦੇ ਉੱਤੇ ਉਹਨਾਂ ਦਰਿੰਦਿਆਂ ਨੇ ਜੋ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਨਾਂ ਦਾ ਜਿਹੜਾ ਕਤਲੇਆਮ ਕੀਤਾ, ਜਿਹੜਾ ਨਰ ਸੰਘਾਰ ਕੀਤਾ, ਉਹਦੇ ਸੰਬੰਧ ਦੇ ਵਿੱਚ ਮੈਂ ਸਮੁੱਚੇ ਦੇਸ਼ ਵਾਸੀਆਂ ਦੇ ਨਾਲ ਦੁੱਖ ਜਿਹੜਾ ਆ ਉਹ ਸਾਂਝਾ ਕਰਦਾ ਹਾਂ। ਸੋ ਸਰਕਾਰ ਨੂੰ ਅਸੀਂ ਇਹੀ ਦੁੱਖ ਦੀ ਘੜੀ ਦੇ ਵਿੱਚ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਜਿਹੜੇ ਵੀ ਦਰਿੰਦਿਆਂ ਨੇ ਇਹ ਕੰਮ ਕੀਤਾ, ਚਾਹੇ ਉਹ ਪਾਕਿਸਤਾਨ ਤੋਂ ਆਏ ਆ, ਚਾਹੇ ਕਿਸੇ ਹੋਰ ਦੇਸ਼ ਤੋਂ ਆਏ ਆ, ਉਹਨਾਂ ਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਬਣਦੀ ਸਜ਼ਾ ਆ ਉਹ ਦਿੱਤੀ ਜਾਣੀ ਚਾਹੀਦੀ ਆ। ਉਹਨਾਂ ਦਰਿੰਦਿਆਂ ਨੂੰ ਫੜ ਕੇ ਲਿਆ ਕੇ ਉੱਥੇ ਜਿੱਥੇ ਉਹਨਾਂ ਨੇ ਪਾਪ ਕੀਤਾ ਹੈਗਾ ਆ, ਜਿੱਥੇ ਉਹਨਾਂ ਨੇ ਮਾਸੂਮਾਂ ਦਾ ਕਤਲੇਆਮ ਕੀਤਾ, ਉੱਥੇ ਲਿਆ ਕੇ ਉਹਨਾਂ ਨੂੰ ਗੋਲੀਆਂ ਦੇ ਨਾਲ ਪੂਰੇ ਦੇਸ਼ ਦੇ ਸਾਹਮਣੇ, ਕੈਮਰਿਆਂ ਦੇ ਸਾਹਮਣੇ ਭੁੰਨਣਾ ਚਾਹੀਦਾ, ਤਾਂ ਜੋ ਦੇਸ਼ ਦੇ ਵਿੱਚ ਤੇ ਹੋਰ ਸਮੁੱਚੇ ਵਿਸ਼ਵ ਦੇ ਵਿੱਚ ਇਹ ਸੰਦੇਸ਼ ਜਾਵੇ ਕਿ ਕੋਈ ਵੀ ਜਿਹੜਾ ਭਾਰਤ ਵਾਸੀਆਂ ਦੀ ਆਨ ਬਾਨ ਸ਼ਾਨ ਨੂੰ ਉਹਨਾਂ ਵੱਲ ਨੂੰ ਜਿਹੜਾ ਕੋਈ ਭੈੜੀ ਨਜ਼ਰ ਦੇ ਨਾਲ ਦੇਖਦਾ, ਜਿਹੜਾ ਉਹਨਾਂ ਦੇ ਵੱਲ ਨੂੰ ਬੁਰੀ ਨਜ਼ਰ ਦੇ ਨਾਲ ਦੇਖਦਾ, ਉਹਦਾ ਕੀ ਹਾਲ ਤੇ ਕੀ ਹਸ਼ਰ ਉੱਥੇ ਦੇ ਜਿਹੜੇ ਲੋਕ ਆ, ਉੱਥੇ ਦੀਆਂ ਜਿਹੜੀਆਂ ਸਰਕਾਰਾਂ ਆ ਉਹ ਕਰਦੀਆਂ। ਅੱਜ ਪੂਰੀ ਦੁਨੀਆ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹੀਦਾ ਭਾਰਤ ਸਰਕਾਰ ਨੂੰ ਕਿ ਜਿਹੜੀ ਭਾਰਤ ਦੀ ਸਰਕਾਰ ਆ ਉਹ ਆਪਣੇ ਬਾਸ਼ਿੰਦਿਆਂ ਵਾਸਤੇ, ਆਪਣੇ ਦੇਸ਼ ਵਾਸੀਆਂ ਵਾਸਤੇ ਕਿੰਨੀ ਚਿੰਤਤ ਆ, ਉਹਨਾਂ ਦੀਆਂ ਜਾਨਾਂ ਦੀ ਕਿੰਨੀ ਕੀਮਤ ਲਾਉਂਦੀ ਆ, ਉਹਨਾਂ ਦੀ ਜ਼ਿੰਦਗੀ ਦੀ ਸੁਰੱਖਿਆ ਵਾਸਤੇ ਕਿਆ ਕੁਛ ਕਰਨ ਵਾਸਤੇ ਤਤਪਰ ਆ। ਸੋ ਮੈਂ ਇੱਥੇ ਇੱਕ ਗੱਲ ਯਾਦ ਕਰਾ ਦਿਆਂ, ਇਹ ਕੋਈ ਧਰਮ ਦੀ ਗੱਲ ਨਹੀਂ ਆ। ਬਹੁਤ ਸਾਰੇ ਵੀਰ ਕਹਿੰਦੇ ਆ ਜੀ ਧਰਮ ਪੁੱਛ ਕੇ, ਉਹਨਾਂ ਨੇ ਨਾਮ ਪੁੱਛ ਕੇ ਗੋਲੀਆਂ ਮਾਰੀਆਂ। ਜਿਨ੍ਹਾਂ ਲੋਕਾਂ ਨੇ ਇਹ ਕੁਕਰਮ ਕੀਤਾ, ਬੇਸ਼ੱਕ ਉਹਨਾਂ ਦੀ ਮਨ ਦੀ ਮਨਸ਼ਾ ਇਹ ਸੀ ਨਾਮ ਪੁੱਛਣ ਦੀ ਕਿ ਕਿਤੇ ਭੁਲੇਖੇ ਦੇ ਨਾਲ ਅਸੀਂ ਕਿਸੇ ਮੁਸਲਮਾਨ ਨੂੰ ਨਾ ਮਾਰ ਦਈਏ। ਬੇਸ਼ੱਕ ਉਹ ਜਨਮ ਦੇ ਤੌਰ ਤੇ ਆਪਣੇ ਆਪ ਨੂੰ ਮੁਸਲਮਾਨ ਕਹਾਂਦੇ ਹੋਣਗੇ, ਮੁਸਲਮਾਨ ਧਰਮ 'ਚ ਜਨਮੇ ਹੋਣਗੇ, ਪਰ ਉਹ ਹੈ ਦਰਿੰਦੇ ਸਨ। ਦਰਿੰਦਿਆਂ ਦਾ, ਹੈਵਾਨਾਂ ਦਾ, ਸ਼ੈਤਾਨਾਂ ਦਾ, ਇਨਸਾਨੀ ਦੁਸ਼ਮਣਾਂ ਦਾ ਕੋਈ ਵੀ ਧਰਮ ਨਹੀਂ ਹੁੰਦਾ, ਕੋਈ ਵੀ ਦੀਨ ਇਮਾਨ ਨਹੀਂ ਹੁੰਦਾ। ਜਿੱਥੋਂ ਤੱਕ ਮੈਨੂੰ ਪਤਾ ਆ ਕਿ ਮੁਸਲਮਾਨ ਧਰਮ ਵੀ ਦਇਆ ਤੇ ਧਰਮ ਕਰਨਾ ਹੀ ਸਿਖਾਉਂਦਾ ਆ। ਜਦੋਂ ਇਸ ਦੇਸ਼ ਦੇ ਵਿੱਚ ਔਰੰਗਜ਼ੇਬ ਦਾ ਰਾਜ ਸੀ, ਛੋਟੇ ਛੋਟੇ ਮਾਸੂਮਾਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਨੂੰ, ਸੱਤ ਸਾਲ ਦੇ ਬਾਬਾ ਫਤਿਹ ਸਿੰਘ ਜੀ, ਅੱਠ ਸਾਲ ਦੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਫਤਿਹਗੜ੍ਹ ਸਾਹਿਬ ਸਰਹੰਦ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਸੋ ਇਸ ਪ੍ਰਕਾਰ ਦੇ ਨਾਲ ਉਦੋਂ ਵੀ ਮੁਸਲਮਾਨ ਹੀ ਸ਼ਹੀਦ ਕਰਨ ਵਾਲੇ ਸੀ, ਜਿਹੜਾ ਵਜੀਦ ਖਾਨ ਸੀ ਉੱਥੋਂ ਦਾ ਸੂਬਾ, ਉਹ ਵੀ ਮੁਸਲਮਾਨ ਸੀ, ਪਰ ਉਹਦੀ ਭਰੀ ਹੋਈ ਸਭਾ ਦੇ ਵਿੱਚ ਬੈਠਾ ਹੋਇਆ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ, ਉਹ ਵੀ ਮੁਸਲਮਾਨ ਸੀ, ਜਿਹਨੇ ਹਾਅ ਦਾ ਨਾਅਰਾ ਮਾਰਿਆ। ਇਸ ਕਰਕੇ ਕਿਸੇ ਜਿਹੜੇ ਦਰਿੰਦੇ ਆ, ਇਹਨਾਂ ਦਾ ਕੋਈ ਧਰਮ ਨਹੀਂ। ਇੱਥੇ ਮੈਂ ਇੱਕ ਗੱਲ ਹੋਰ ਧਿਆਨ 'ਚ ਲਿਆ ਦਿਆਂ ਸਾਰਿਆਂ ਦੇ, ਸਰਕਾਰ ਦੇ ਵੀ ਮੈਂ ਧਿਆਨ 'ਚ ਲੈ ਕੇ ਆਣੀ ਚਾਹੁੰਦਾ ਆ। ਜਦੋਂ ਵਾਜਪਾਈ ਦੀ ਸਰਕਾਰ ਸੀ, bjp ਦੀ ਸਰਕਾਰ ਸੀ ਇਸ ਦੇਸ਼ ਦੇ ਵਿੱਚ, ਜਦੋਂ ਅਮਰੀਕਾ ਦਾ ਰਾਸ਼ਟਰਪਤੀ ਬਿਲ ਕਲਿੰਟਨ ਇਸ ਦੇਸ਼ ਦੇ ਵਿੱਚ ਆਪਣੇ ਸਿਆਸੀ ਦੌਰੇ ਨੂੰ ਲੈ ਕੇ ਦੇਸ਼ ਦੀ ਤਰੱਕੀ ਦੇ ਕੁਝ ਨੁਕਤੇ ਸਾਂਝੇ ਕਰਨ ਵਾਸਤੇ ਇਸ ਦੇਸ਼ ਵਿੱਚ ਆਇਆ ਹੋਇਆ ਸੀ, ਉਦੋਂ ਵੀ jammu kashmir ਦੇ ਵਿੱਚ ਲਗਭਗ ਛੱਤੀ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਇਹਨਾਂ ਮੁਸਲਮਾਨ ਅੱਤਵਾਦੀਆਂ ਵੱਲੋਂ। ਮੁਸਲਮਾਨ ਸ਼ਬਦ ਮੈਂ ਇਸ ਕਰਕੇ ਵਰਤਦਾ ਕਿਉਂਕਿ ਉਹ ਮੁਸਲਮਾਨ ਕਮਿਊਨਿਟੀ ਦੇ ਨਾਲ ਬਿਲੋਂਗ ਕਰਦੇ ਆ। ਮੁਸਲਮਾਨ ਮੈਂ ਕੋਈ ਇਸ ਕਰਕੇ ਨਹੀਂ ਕਹਿ ਰਿਹਾ ਕਿ ਮੈਂ ਕੋਈ ਆਪਣੇ ਸਾਡੇ ਦੇਸ਼ ਦੇ ਕੋਈ ਮੈਂ ਮੁਸਲਮਾਨਾਂ ਨੂੰ ਨੀਚਾ ਤੇ ਨੀਵਾਂ ਦਿਖਾਲਣਾ ਚਾਹੁੰਦਾ, ਨਹੀਂ, ਕੋਈ ਇਹੋ ਜਿਹੀ ਮੇਰੀ ਮਨਸ਼ਾ ਨਹੀਂ ਹੈਗੀ, ਪਰ ਫਿਰ ਵੀ ਉਹ ਪਾਕਿਸਤਾਨ ਚੋਂ ਆਏ ਹੋਏ ਸਨ ਤਾਂ ਧਰਮ ਆ ਉਹ ਮੁਸਲਮਾਨ ਆ, ਇਸ ਕਰਕੇ ਮੁਸਲਮਾਨ ਸ਼ਬਦ ਵਰਤਣਾ ਪੈ ਰਿਹਾ। ਬੇਸ਼ੱਕ ਮੈਂ ਇੱਥੇ ਇਹ ਵੀ ਗੱਲ ਕਲੀਅਰ ਕਰ ਦੇਵਾਂ, ਬੇਸ਼ੱਕ ਜਿਹੜੀਆਂ ਦੇਸ਼ ਦੀਆਂ ਦੇਸ਼ ਮਾਰੂ ਸ਼ਕਤੀਆਂ ਆ, ਉਹ ਇਸ ਦੇਸ਼ ਨੂੰ ਖੰਡ ਖੰਡ ਕਰਨਾ ਚਾਹੁੰਦੀਆਂ ਆ, ਇਸ ਦੇਸ਼ ਨੂੰ ਤੋੜਨਾ ਚਾਹੁੰਦੀਆਂ ਆ। ਉਹ ਭਾਵੇਂ ਪਾਕਿਸਤਾਨ ਦੇ ਵਿੱਚ ਐਸੀਆਂ ਸ਼ਕਤੀਆਂ ਬੈਠੀਆਂ ਜਿਹੜੀਆਂ ਚਾਹੁੰਦੀਆਂ ਆ ਕਿ ਪਾਕ ਭਾਰਤ ਦਾ ਵੀ ਜਿਹੜਾ ਹਾਲ ਆ ਉਹ ਬੰਗਲਾਦੇਸ਼ ਵਾਲਾ ਹੋਣਾ ਚਾਹੀਦਾ ਆ। ਉਹ ਬਿਲਕੁਲ ਵੀ ਪੂਰੀ ਦੁਨੀਆ ਦੇ ਵਿੱਚ ਇਕੱਲਾ ਪਾਕਿਸਤਾਨ ਹੀ ਨਹੀਂ, ਹੋਰ ਵੀ ਬਹੁਤ ਗੁਆਂਢੀ ਦੇਸ਼ਾਂ ਦੀਆਂ ਐਸੀਆਂ ਸ਼ਕਤੀਆਂ ਆ, ਚੀਨ ਵਰਗੀਆਂ ਸ਼ਕਤੀਆਂ ਆ, ਜਿਹੜੀਆਂ ਭਾਰਤ ਨੂੰ ਤਰੱਕੀ ਦੇ ਰਾਹ ਦੇ ਉੱਤੇ ਵੱਧਦੀਆਂ ਹੋਈਆਂ ਨਹੀਂ ਦੇਖਣਾ ਚਾਹੁੰਦੀਆਂ, ਜਿਹੜੀਆਂ ਭਾਰਤ ਦੇ ਲੋਕਾਂ ਦੀ ਤਰੱਕੀ ਦੀ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦੀਆਂ, ਜਿਹੜੀਆਂ ਸ਼ਕਤੀਆਂ ਕਦੇ ਵੀ ਇਹ ਨਹੀਂ ਚਾਹੁੰਦੀਆਂ ਕਿ ਭਾਰਤ ਵਾਸੀ ਆਪਣੇ ਜੀਵਨ ਦਾ ਪੱਧਰ ਉੱਚਾ ਚੁੱਕ ਸਕਣ, ਇਹ ਲੋਕ ਗਰੀਬੀ ਦੇ ਵਿੱਚੋਂ ਨਿਕਲ ਸਕਣ, ਇਹ ਲੋਕ ਤਰੱਕੀ ਕਰਕੇ ਦੁਨੀਆ ਦੇ ਵਿੱਚ ਕੋਈ ਆਪਣਾ ਨਾਮ ਪੈਦਾ ਕਰ ਸਕਣ, ਕਿਸੇ ਮੰਜ਼ਲੇ ਮਕਸੂਦ ਦੇ ਉੱਤੇ ਜਾ ਕੇ ਪਹੁੰਚ ਸਕਣ। ਸੋ ਉਹਨਾਂ ਲੋਕਾਂ ਦਾ ਮਕਸਦ ਕੇਵਲ ਤੇ ਕੇਵਲ ਇਹੀ ਆ, ਸਰਕਾਰ ਨੂੰ ਪਤਾ ਆ, ਮੈਂ ਦੇਸ਼ ਵਾਸੀਆਂ ਨੂੰ ਵੀ ਇਹੀ ਧਿਆਨ ਦੇਣਾ ਚਾਹੁੰਦਾ, ਨਾਮ ਪੁੱਛ ਕੇ ਗੋਲੀ ਮਾਰਨ ਦਾ ਮਤਲਬ ਹੀ ਇਹ ਆ ਕਿ ਉਹ ਤੁਹਾਡਾ ਧਰਮ ਜਾਣਨਾ ਚਾਹੁੰਦੇ ਆ। ਨਾਮ ਤੋਂ ਧਰਮ ਦਾ ਪਤਾ ਲੱਗ ਜਾਂਦਾ, ਜਿਹਦਾ ਨਾਮ ਮੁਸਲਮਾਨਾਂ ਵਾਲਾ ਆ ਉਹ ਪਤਾ ਲੱਗ ਜਾਂਦਾ ਕਿ ਸੁਹੇਲ ਖਾਨ ਆ ਜਾਂ ਕਿਹੜਾ ਵੀ ਅਲੀ ਖਾਨ ਆ, ਪਠਾਨ ਖਾਨ, ਜੋ ਵੀ ਆ, ਮੁਸਲਮਾਨ ਤੋਂ ਪਤਾ ਲੱਗ ਜਾਂਦਾ। ਰਜੀਵ, ਸੰਜੀਵ, ਅਜੇ, ਇਹ ਸਾਰਾ ਪਤਾ ਲੱਗ ਜਾਂਦਾ ਕਿ hindu ਆ। hindu ਦੀ ਪਛਾਣ ਕਰਕੇ ਗੋਲੀ ਮਾਰਨੀ ਬਹੁਤ ਹੀ ਮੰਦਭਾਗੀ ਗੱਲ ਆ। ਜਿੰਨੀ ਇਸ ਗੱਲ ਦੀ ਘਟਨਾ ਦੀ ਨਿਖੇਧੀ ਹੋ ਸਕਦੀ ਆ, ਨਿੰਦਾ ਹੋ ਸਕਦੀ ਆ, ਉਹ ਅਸੀਂ ਕਰਦੇ ਆ। ਸਾਡੀ ਜਿਹੜੀ ਸੰਵੇਦਨਾ ਆ ਉਹ ਦੇਸ਼ ਦੇ ਲੋਕਾਂ ਦੇ ਨਾਲ ਆ, ਦੇਸ਼ ਦੀ ਸਰਕਾਰ ਦੇ ਨਾਲ ਆ ਇਸ ਮੁੱਦੇ ਦੇ ਉੱਤੇ, ਇਸ ਮਾਮਲੇ ਦੇ ਉੱਤੇ। ਸੋ ਉਹਨਾਂ ਦਾ ਮਕਸਦ ਕੇਵਲ ਇੰਨਾ ਹੀ ਸੀ ਕਿ ਕਿਸੇ ਤਰੀਕੇ ਦੇ ਨਾਲ ਇਸ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ hindu ਤੇ ਮੁਸਲਮਾਨ ਭਾਈਚਾਰੇ ਦੇ ਵਿੱਚ ਆਪਸ ਦੇ ਵਿੱਚ ਫੁੱਟ ਪੈ ਜਾਵੇ, ਆਪਸ ਦੇ ਵਿੱਚ ਲੋਕ ਲੜ ਪੈਣ, ਆਪਸ ਦੇ ਵਿੱਚ ਲੋਕ ਭੜਕ ਜਾਣ। ਸੋ ਇਸ ਪ੍ਰਕਾਰ ਦੇ ਨਾਲ ਜਿੱਥੇ ਦੇਸ਼ ਦੇ ਵਿੱਚ ਸੰਤੋਖ ਰਹਿਣਾ ਚਾਹੀਦਾ ਆ, ਧੀਰਜ ਰਹਿਣਾ ਚਾਹੀਦਾ ਆ, ਧਰਮ ਰਹਿਣਾ ਚਾਹੀਦਾ ਆ, ਉੱਥੇ ਹੀ ਜਿਹੜੀਆਂ ਇਹ ਦੇਸ਼ ਦੇ ਵਿੱਚ ਐਸੀਆਂ ਆਂਢ ਗੁਆਂਢ ਦੇ ਵਿੱਚ ਵੱਸਦੀਆਂ ਹੋਈਆਂ ਸ਼ਕਤੀਆਂ ਨੇ, ਜਿਹੜੀਆਂ ਇਨਸਾਨੀ ਸੰਘਾਰ ਕਰਨ ਵਾਲੀਆਂ, ਇਨਸਾਨੀਅਤ ਦਾ ਇਨਸਾਨੀਅਤ ਦੀਆਂ ਜਿਹੜੀਆਂ ਦੁਸ਼ਮਣ ਸ਼ਕਤੀਆਂ ਆ, ਉਹਨਾਂ ਦੇ ਨਾਲ ਵੀ ਭਾਰਤ ਵਾਸੀਆਂ ਨੂੰ ਤੇ ਭਾਰਤ ਦੀ ਸਰਕਾਰ ਨੂੰ ਡਟ ਕੇ ਲੜਨ ਦਾ ਜਿਹੜਾ ਸੰਕਲਪ ਆ ਉਹ ਲੈਣਾ। ਇੱਥੇ ਮੈਂ ਇਹ ਗੱਲ ਦੱਸ ਦੇਵਾਂ, ਉਹ ਲੋਕ ਮਾਸੂਮ ਸਨ, ਉਹ ਲੋਕ ਨਿਰਦੋਸ਼ ਸਨ, ਉਹ ਲੋਕ ਇਨੋਸੈਂਟ ਸਨ, ਜਿਹੜੇ ਲੋਕਾਂ ਨੂੰ ਉਹਨਾਂ ਅੱਤਵਾਦੀਆਂ ਨੇ ਗੋਲੀਆਂ ਦੇ ਨਾਲ ਭੁੰਨਿਆ। ਇੱਥੇ ਦੱਸ ਦਈਏ ਕਿ ਕੋਈ ਵੀ ਧਰਮ, ਕਿਸੇ ਵੀ ਤਰ੍ਹਾਂ ਦਾ ਪੂਰੀ ਦੁਨੀਆ 'ਚ ਕੋਈ ਵੀ ਧਰਮ ਹੋਵੇ, ਉਹ ਮਾਸੂਮ ਦੇ ਉੱਤੇ, ਉਹ ਨਿਹੱਥੇ ਦੇ ਉੱਤੇ, ਉਹ ਇਸਤਰੀ ਦੇ ਉੱਤੇ, ਉਹ ਇੱਕ ਪਰਿਵਾਰਕ ਮੈਂਬਰ ਦੇ ਉੱਤੇ ਹੱਥ ਚੱਕਣ ਦਾ, ਸ਼ਸਤਰ ਚੱਕਣ ਦਾ ਅਧਿਕਾਰ ਨਹੀਂ ਦਿੰਦਾ। ਕਿਸੇ ਮਾਸੂਮ ਦੇ ਉੱਤੇ, ਨਿਰਦੋਸ਼ ਦੇ ਉੱਤੇ, ਉਹ ਵੀ ਬਹੁਤ ਵੱਡਾ ਨਾ ਬਖਸ਼ਣ ਯੋਗ ਗੁਨਾਹ ਹੈ ਕਿਸੇ ਨਿਰਦੋਸ਼ ਦੇ ਉੱਤੇ ਹੱਥ ਚੁੱਕਣਾ। ਪਰ ਇਸ ਤਰ੍ਹਾਂ ਨਿਹੱਥਿਆਂ ਨੂੰ ਗੋਲੀਆਂ ਦੇ ਨਾਲ ਭੁੰਨਣਾ, ਬੇਕਸੂਰਾਂ ਨੂੰ ਗੋਲੀਆਂ ਦੇ ਨਾਲ ਭੁੰਨਣਾ, ਇਹ ਇੱਕ ਬਹੁਤ ਵੱਡੀ ਗੱਲ ਆ। ਡੇਢ ਸੌ ਕਰੋੜ ਭਾਰਤ ਵਾਸੀਆਂ ਦੇ ਹਿਰਦੇ ਨੂੰ ਗੋਲੀਆਂ ਦੇ ਨਾਲ ਛਾਨਣੀ ਕਰਨ ਦੇ ਬਰਾਬਰ ਆ। ਬਹੁਤ ਹੀ ਮੈਂ ਦੁੱਖ ਜਿਹੜਾ ਮੈਂ ਵਿਅਕਤ ਕਰਦਾ ਆ ਇਸ ਘਟਨਾ ਦੇ ਉੱਤੇ, ਆਪਣੀ ਸੰਵੇਦਨਾ ਆਪਣੇ ਭਾਈਚਾਰੇ ਵੱਲੋਂ, ਆਪਣੇ ਸਮਾਜ ਵੱਲੋਂ ਮੈਂ ਜਿਹੜੀ ਆ ਉਹ ਪੂਰੇ ਦੇਸ਼ ਵਾਸੀਆਂ ਦੇ ਨਾਲ ਸਾਂਝੀ ਕਰਦਾ ਆ। ਤੇ ਸਰਕਾਰ ਤੋਂ ਮੈਂ ਉਮੀਦ ਕਰਦਾ ਆ ਕਿ ਜਿੱਥੇ ਇਹ ਕਤਲੇਆਮ ਜਿਹੜਾ ਕੱਲ੍ਹ ਹੋਇਆ ਪਹਿਲਗਾਮ ਦੇ ਵਿੱਚ, ਉਹਦਾ ਇਨਸਾਫ ਪੂਰੇ ਦੇਸ਼ ਨੂੰ ਜਿੱਥੇ ਮਿਲਣਾ ਚਾਹੀਦਾ ਆ, ਉੱਥੇ ਹੀ ਜਿਹੜਾ ਬਿਲ ਕਲਿੰਟਨ ਸਾਹਿਬ ਦੇ ਆਉਣ ਵੇਲੇ ਛੱਤੀ ਸਿੱਖਾਂ ਦਾ ਇਹਨਾਂ ਅੱਤਵਾਦੀਆਂ ਵੱਲੋਂ ਗੁਆਂਢੀ ਦੇਸ਼ ਦੇ ਜਿਹੜੀ ਅਪਵਿੱਤਰ ਧਰਤੀ ਆ, ਨਾਪਾਕ ਧਰਤੀ ਤੋਂ ਆਏ ਹੋਏ ਅੱਤਵਾਦੀਆਂ ਨੇ ਜਿਹੜਾ ਸਿੱਖਾਂ ਦਾ ਕਤਲੇਆਮ ਕੀਤਾ ਸੀ, ਪੈਂਤੀ ਛੱਤੀ ਸਿੱਖਾਂ ਦਾ ਕਤਲੇਆਮ ਕੀਤਾ ਸੀ, ਉਹਦਾ ਵੀ ਇਨਸਾਫ ਮਿਲਣਾ ਚਾਹੀਦਾ। ਇੱਥੇ ਮੈਂ ਦੱਸ ਦੇਵਾਂ, ਕੁਝ ਸਾਡੀ ਕਮਿਊਨਿਟੀ ਦੇ ਵਿੱਚ ਵੀ ਲੋਕ ਬੈਠੇ ਆ ਜਿਹੜੇ ਖੁਸ਼ ਹੋ ਰਹੇ ਹੋਣਗੇ ਕਿ ਚਲੋ ਕੋਈ ਗੱਲ ਨਹੀਂ, jammu Kashmir ਦੇ ਵਿੱਚ ਹਿੰਦੂਆਂ ਨੂੰ ਹੀ ਕਤਲ ਕੀਤਾ ਇਹਨਾਂ ਨੇ। ਨਹੀਂ ਵੀਰੋ, ਇਹਨਾਂ ਨੇ ਸਿੱਖਾਂ ਨੂੰ ਵੀ ਮਾਰਿਆ। Jammu Kashmir ਦੇ ਵਿੱਚ ਛੱਤੀ ਸਿੱਖਾਂ ਦਾ ਵੀ ਇਹਨਾਂ ਲੋਕਾਂ ਨੇ ਕਤਲ ਕੀਤਾ। ਇਹਨਾਂ ਲੋਕਾਂ ਦਾ ਕੋਈ ਧਰਮ ਨਹੀਂ ਆ, ਕੋਈ ਦੀਨ ਨਹੀਂ ਆ, ਕੋਈ ਈਮਾਨ ਨਹੀਂ ਆ। ਇਹ ਕੇਵਲ ਤੇ ਕੇਵਲ ਹੈਵਾਨ ਨੇ, ਕੇਵਲ ਤੇ ਕੇਵਲ ਸ਼ੈਤਾਨ ਨੇ। ਇਹ ਕੇਵਲ ਤੇ ਕੇਵਲ ਇੱਕੋ ਹੀ ਭਾਸ਼ਾ ਜਾਣਦੇ ਆ, ਉਹ ਗੋਲੀ ਦੀ ਭਾਸ਼ਾ ਜਾਣਦੇ ਆ। ਇਹਨਾਂ ਦੇ ਹਿਰਦੇ ਦੇ ਵਿੱਚ, ਇਹਨਾਂ ਦੀ ਛਾਤੀ ਦੇ ਵਿੱਚ ਸਰਕਾਰਾਂ ਨੂੰ ਤੁਰੰਤ ਗੋਲੀ ਤਾਰਨੀ ਚਾਹੀਦੀ ਆ, ਉਹ ਵੀ ਪੂਰੀ ਦੁਨੀਆ ਦੇ ਸਾਹਮਣੇ ਪ੍ਰਤੱਖ, ਤਾਂ ਕਿ ਇੱਕ ਸੁਨੇਹਾ ਜਾਵੇ ਇਹੋ ਜਿਹੇ ਦਰਿੰਦਿਆਂ ਨੂੰ ਜਿਹੜੇ ਅੱਗੇ ਤੋਂ ਇਹੋ ਜਿਹਾ ਕੋਈ ਵੀ ਪਾਪ ਕਰਨ ਦੀ, ਕਤਲੇਆਮ ਕਰਨ ਦੀ ਜੁਰਤ ਨਾ ਕਰਨ। ਸੋ ਸਾਰੇ ਦੇਸ਼ ਵਾਸੀਆਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚਾ ਖਾਲਸਾ ਪੰਥ, ਸਮੁੱਚਾ ਸਿੱਖ ਸਮਾਜ ਖੜਾ ਹੈ। ਸਾਰੇ ਹੀ ਸਮਾਜ ਦੇ ਵਿੱਚ, ਸਾਰੇ ਹੀ ਦੇਸ਼ ਦੇ ਵਿੱਚ ਅੱਜ ਇੱਕੋ ਹੀ ਆਵਾਜ਼ ਹੈ ਕਿ ਜਿਹੜੇ jammu Kashmir ਦੇ ਵਿੱਚ ਨਿਰਦੋਸ਼ਾਂ ਦਾ ਕਤਲ ਹੋਇਆ ਹੈ, ਉਹਨਾਂ ਦਾ ਇਨਸਾਫ ਜਿਹੜਾ ਆ ਉਹ ਤੁਰੰਤ ਤੇ ਤੁਰੰਤ ਮਿਲਣਾ ਚਾਹੀਦਾ, ਤਾਂ ਜੋ ਦੇਸ਼ ਦੇ ਦਿਲ ਦੇ ਵਿੱਚ, ਮਨ ਦੇ ਵਿੱਚ ਇਹ ਅੱਗ ਭੜਕ ਰਹੀ ਆ ਪ੍ਰਤੀਸ਼ੋਧ ਦੀ, ਉਹ ਜਿਹੜੀ ਆ ਠੰਡੀ ਹੋਣੀ ਚਾਹੀਦੀ ਆ। ਜਿਨ੍ਹਾਂ ਨੇ ਪਾਪ ਕੀਤਾ ਉਹਨਾਂ ਨੂੰ ਤੁਰੰਤ ਸਜ਼ਾ ਮਿਲਣੀ ਚਾਹੀਦੀ ਆ, ਤੁਰੰਤ ਉਹਨਾਂ ਨੂੰ ਨਰਕਾਂ ਦੇ ਵਿੱਚ ਭੇਜਣਾ ਚਾਹੀਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।